ਆਜਾ ਰਹੇ ਹੈ ਕਿ بارش ਦੀ ਜੜੀ ਸੰਭਾਵਨਾ ਹਾਂਜੀ ਟੈਂਪਰੇਚਰਸ ਦੇ ਵਿੱਚ ਕੁਝ ਚੇਂਜ ਦੇਖਣ ਨੂੰ ਮਿਲੀ ਹੈ ਕਿਉਂਕਿ ਆਪਾਂ ਦੇਖ ਰਿਹਾ ਕਿ ਜਿੰਨੇ ਟੈਂਪਰੇਚਰਸ ਬਹੁਤ ਜ਼ਿਆਦਾ ਹਾਈ ਹੋ ਗਏ ਸੀ 45 ਡਿਗਰੀ ਤੱਕ ਸਾਡੇ ਕੋਲ ਟੈਂਪਰੇਚਰ ਪਹੁੰਚ ਗਿਆ ਸੀਗਾ 45 40 ਡਿਗਰੀ ਤੱਕ ਵੀ ਰਿਕਾਰਡ ਹੋ ਰਿਹਾ ਸੀ ਲੁਧਿਆਣੇ ਜਿਹਦੇ ਨਾਲ ਕਿ ਐਟਮੋਸਫੇਰਿਕ ਪ੍ਰੈਸ਼ਰ ਜਿਹੜਾ ਉਹ ਫਾਲ ਕੀਤਾ ਤੇ ਪਿਛਲੇ 1-2 ਦਿਨਾਂ ਚ ਆਪਾਂ ਦੇਖ ਰਿਹਾ ਕਿ ਜੜੀਆਂ ਧੂੜਪਰੀਆਂ ਹਵਾਵਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ ਜਿਹਦੇ ਨਾਲ ਕਿ ਟੈਂਪਰੇਚਰਸ ਦੇ ਵਿੱਚ ਥੋੜੀ ਫਾਲ ਆਈ ਹੈ ਸੋ ਕੱਲ ਸੜੀ ਕੋਲ ਟੈਂਪਰੇਚਰ ਜਿਹੜਾ ਉਹ 41 ਡਿਗਰੀ ਰਿਕਾਰਡ ਕੀਤਾ ਗਿਆ ਤੇ ਇਸੇ ਤਰ੍ਹਾਂ ਹੀ ਜਿਹੜਾ ਹੁਣ ਇਹਦਾ ਮਤਲਬ 2 ਡਿਗਰੀ ਆਪਾਂ ਕਹਿ ਸਕਦੇ ਹਾਂ ਕਿ ਨਾਰਮਲ ਨਾਲੋਂ ਜ਼ਿਆਦਾ ਟੈਂਪਰੇਚਰ ਚੱਲ ਰਿਹਾ ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਵੀ 2 ਡਿਗਰੀ ਹੀ ਨਾਰਮਲ ਨਾਲੋਂ ਜ਼ਿਆਦਾ ਚੱਲ ਰਿਹਾ ਪਰ ਦੂਜੀ ਪਾਸੇ ਕਾਫੀ ਦੇਰ ਤੋਂ ਖੁਸ਼ਕ ਹਵਾ ਚੱਲ ਰਹੀ ਸੀ ਹਿਊਮਿਡਿਟੀ ਲੈਵਲ ਕਾਫੀ ਲੋ ਸੀਗਾ ਬਟ ਹੁਣ ਹਿਊਮਿਡਿਟੀ ਲੈਵਲ ਦੇ ਵਿੱਚ ਵੀ ਥੋੜਾ ਜਿਹਾ ਵਾਧਾ ਹੋਇਆ ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਉਹ ਅਪਰੋਚ ਕਰ ਰਿਹਾ ਨਾਰਥ-ਵੈਸਟ ਪੰਜਾਬ ਨੂੰ ਹਾਂ ਜਿਹਦੇ ਨਾਲ ਕੀ ਆਉਣ ਵਾਲੇ 2-3 ਦਿਨਾਂ ਦੇ ਵਿੱਚ ਥੋੜਾ ਜਿਹਾ ਟੈਂਪਰੇਚਰ ਦੇ ਵਿੱਚ ਫਾਲ ਨਜ਼ਰ ਆਏਗੀ ਔਰ ਕੁਝ ਹਲਕੀ ਆਪਾਂ ਕਹਿ ਸਕਦੇ ਹਾਂ ਹਲਕੀ ਬਾਰਿਸ਼ ਜਾਂ ਥੋੜੇ ਛਿੱਟੇ ਪੈਣ ਦੀ ਸੰਭਾਵਨਾ ਹੈਗੀ ਹੈ ਔਰ ਤੂੜਪਰੀਆਂ ਵਾਵਾ ਜਿਵੇਂ 40 ਤੋਂ 50 ਕਿਲੋਮੀਟਰ ਪਰ ਹਾਅਰ ਦੇ ਹਿਸਾਬ ਦੇ ਨਾਲ ਜਿਹੜੀਆਂ ਉਹ ਚੱਲ ਸਕਦੀਆਂ ਨੇ ਜਿਹਦੇ ਨਾਲ ਕੀ ਆਪਾਂ ਨੂੰ ਗਰਮੀ ਤੋਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਹੀਟ ਵੇਵ ਚੱਲ ਰਹੀ ਸੀ ਉਸ ਤੋਂ ਸਾਨੂੰ ਕਾਫੀ ਰਾਹਤ ਮਿਲਣ ਦੀ ਸੰਭਾਵਨਾ ਹੈਗੀ ਹੈ ਬਾਕੀ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ ਉਹ ਵੀ ਕਾਫੀ ਅੱਛੀ ਚੱਲ ਰਹੀ ਹੈ ਉਮੀਦ ਕਰਦੇ ਹੈਗੇ ਕਿ ਆਪਾਂ ਜੂਨ ਦੇ ਐਂਡ ਦੇ ਵਿੱਚ ਸਾਡੇ ਕੋਲ ਇੱਥੇ ਕੀ ਮੌਨਸੂਨ ਸ਼ਾਵਰਸ ਜਿਹੜੇ ਆਪਾਂ ਰੀਸੀਵ ਕਰ ਸਕਦੇ ਆ ਕਿਉਂਕਿ ਜਿਹੜੀ ਪਿੱਛੋਂ ਮੌਨਸੂਨ ਦੀ ਪ੍ਰੋਗਰੈਸ ਹੈਗੀ ਆ ਉਹ ਬੇ ਆਫ ਬੰਗਾਲ ਤੋਂ ਕਰਨਾਟਕਾ ਵੱਲ ਨੂੰ ਮੂਵ ਕਰ ਰਹੀ ਹੈ ਤੇ ਛੇਤੀ ਹੀ ਉਹ ਨਾਲੇ ਸੈਂਟਰਲ ਇੰਡੀਆ ਦੇ ਵਿੱਚ ਜਿਹੜੀ ਆਪਨੀ ਪਹੁੰਚ ਸਕਦੀ ਹੈ ਤੋਂ ਆਪਾਂ ਉਮੀਦ ਕਰਦੇ ਆ ਕਿ ਜਿਹੜੀ ਐਂਡ ਆਫ ਜੂਨ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਚੇ ਹੁੰਦੀ ਹੈ ਤਾਂ ਅਸੀਂ ਮਤਲਬ ਨਾਰਮਲੀ ਇਸ ਵਾਰੀ ਜਿਹੜੀ ਮੌਨਸੂਨ ਦਾ ਆਗਮਨ ਆਹੋ ਪੰਜਾਬ ਦੇ ਵਿੱਚ ਹੋ ਜਾਏਗਾ ਲਗਭਗ ਕੀ ਆ ਜਾ ਸਕਦਾ ਕਿ ਦੋ ਤਿੰਨ ਦਿਨ ਲੋਕਾਂ ਵਾਹਤ ਮਿਲੇਗੀ ਹਾਂਜੀ ਜਿਵੇਂ ਟੈਂਪਰੇਚਰਸ ਦੇ ਵਿੱਚ ਕੱਲ ਵੀ ਜਿਵੇਂ ਆਪਾਂ ਦੇਖਿਆ ਕਿ ਸਾਡੇ ਕੋਲ 41 ਡਿਗਰੀ ਟੈਂਪਰੇਚਰ ਰਿਕਾਰਡ ਹੋਇਆ ਸੋ ਇਕਦਮ ਤਾਂ ਸਾਡੇ ਕੋਲ 4-5 ਡਿਗਰੀ ਟੈਂਪਰੇਚਰ ਜਿਹੜਾ ਉਹ ਘਟਿਆ ਜਿਸ ਦੇ ਨਾਲ ਕੀ ਗਰਮੀ ਤੋਂ ਸਾਨੂੰ ਕਾਫੀ ਰਾਤ ਲੱਗ ਰਹੀ ਹੈ ਤੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਹਿਊਮਿਡਿਟੀ ਵੀ ਥੋੜੀ ਜੀ ਵਧੀ ਹੈ ਜਿਸ ਦੇ ਨਾਲ ਕੀ ਲੱਗਦਾ ਕਿ ਹਵਾ ਦੇ ਵਿੱਚ ਮੌਇਸਚਰ ਹੈਗਾ ਤਾਂ ਫਿਰ بارش ਦੀ ਸੰਭਾਵਨਾ ਹੈ ਮਤਲਬ ਬਹੁਤ ਜ਼ਿਆਦਾ بارش ਦੀ ਸੰਭਾਵਨਾ ਨਹੀਂ ਹੈ ਬਟ ਛਿੱਟੇ ਪੈ ਸਕਦੇ ਆ ਜਾਂ ਕਿਤੇ ਕਿਤੇ ਹਲਕੀ بارش ਹੋ ਸਕਦੀ ਹੈ ਸੋ ਅਮ ਲੋਕਾਂ ਨੂੰ ਜਿਸ ਤਰ੍ਹਾਂ ਆਪਾਂ ਇਨ ਜਿਸ ਤਰ੍ਹਾਂ ਕੀ ਇਹ ਪਹਿ ਨਹੀਂ ਕਹਿ ਸਕਦੇ ਕਿ ਗਰਮੀ ਤੋਂ ਛੁਟਕਾਰਾ ਹੈਗਾ ਕਿ ਬਿਲਕੁਲ ਹੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਹੁਣ ਸਾਡਾ ਮਤਲਬ ਕਾਫੀ ਵੈਦਰ ਚੇਂਜ ਹੋ ਗਿਆ ਹੈ ਬਟ ਆਪਣਾ ਜਿਹੜਾ ਧਿਆਨ ਉਹ ਪੂਰਾ ਰੱਖਣਾ ਚਾਹੀਦਾ ਹੈ ਫਿਰ ਵੀ ਹੁਣ ਪ੍ਰੀਕਾਸ਼ਨਰੀ ਜਿਹੜਾ ਉਹ ਹੀ 12 ਤੋਂ 4 ਵਜੇ ਤੱਕ ਜਿਹੜਾ ਘਰ ਤੋਂ ਬਾਹਰ ਨਿਕਲਣ ਤੋਂ ਪਰਹੇਜ਼ ਕਰਨਾ ਚਾਹੀਦਾ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਨਿਕਲੋ ਬਾਕੀ ਜਿਸ ਤਰ੍ਹਾਂ ਹੁਣ ਧੂੜ ਭਰੀਆਂ ਹਵਾਵਾਂ ਹਨੇਰੀਆਂ ਦੀ ਸੰਭਾਵਨਾ ਹੈਗੀ ਆ ਉਹਨੂੰ ਵੀ ਮੱਦੇ ਨਜ਼ਰ ਰੱਖ ਕੇ ਹੀ ਆਪਣਾ ਜਿਵੇਂ ਆਵਾਜਾਈ ਦੇ ਵਿੱਚ ਧਿਆਨ ਰੱਖਿਆ ਜਾਵੇ ਜਿਸ ਤਰ੍ਹਾਂ ਹੁਣ ਟੈਂਪਰੇਚਰਸ ਆਪਾਂ ਕਹਿ ਸਕਦੇ ਹਾਂ ਕਿ ਥੋੜੇ ਫਾਲ ਕੀਤੇ ਐ ਤੇ ਉਧਰੋਂ ਜਿਹੜੀ ਝੋਨੇ ਦੀ ਪਨੀਰੀ ਐ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਵੀ ਪੂਰਾ ਧਿਆਨ ਰੱਖਣ ਕਿ ਲੋਡ ਪੈਣ ਤੇ ਉਹਨੂੰ ਜਿੰਨਾ ਜਿੰਨਾ ਵਕਫੇ ਤੇ ਪਾਣੀ ਦੀ ਲੋਡ ਹੈਗੀ ਆ ਉਹ ਦਿੰਦੇ ਰਹਿਣ ਜੇ ਕੋਈ ਉਹਦੇ ਵਿੱਚ ਕੋਈ ਤਤਾਂ ਦੀ ਘਾਟ ਆ ਰਹੀ ਐ ਉਹਨੂੰ ਉਹਦੀ ਵੀ ਪੂਰਤੀ ਕੀਤੀ ਜਾਵੇ ਉਹਨੂੰ ਚੰਗੀ ਤਰ੍ਹਾਂ ਦੇਖ ਕੇ ਉਹਦੇ ਲੱਛਣ ਦੇਖ ਕੇ ਕਿ ਇਹਦੇ ਵਿੱਚ ਕਿਸ ਤਰ੍ਹਾਂ ਦੀ ਘਾਟ ਆ ਤੇ ਆਪਾਂ ਇਹਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਆ ਸੋ ਬਾਕੀ ਜਿਵੇਂ ਹੁਣ ਜੂਨ ਔਰ ਫਰਸਟ ਵੀਕ ਜੂਨ ਅਨਿਵਰਸ ਜਿਹੜੀ ਸਿੱਧੀ ਬਝਾਈ ਲਈ ਵੀ ਰეკਮੈਂਡੇਸ਼ਨ ਦਿੱਤੀ ਜਾਂਦੀ ਹੈ ਸੋ ਕਿਸਾਨ ਵੀ ਉਹ ਵੀ ਆਪਣਾ ਪੂਰਾ ਜਿਹੜਾ ਧਿਆਨ ਹੈਗਾ ਉਹਦੇ ਨਾਲ ਆਪਣਾ ਅ ਸਿੱਧੀ ਬਿਜਾਈ ਜਿਹੜੀ ਆ ਉਹ ਕਰ ਸਕਦੇ ਆ ਤੇ ਅਸੀਂ ਇਹੀ ਜਿਹੜੀ ਅਪੀਲ ਕਰਦੇ ਆ ਕਿ ਸਿੱਧੀ ਬਚਾਈ ਨੂੰ ਜ਼ਰੂਰ ਤਰਜੀਹ ਦਿੱਤੀ ਜਾਵੇ ਕਿਉਂਕਿ ਜਿਹੜਾ ਆਪਣਾ ਡਿੱਗ ਰਿਹਾ ਪਾਣੀ ਦਾ ਪੱਧਰ ਹੈ ਉਹਨੂੰ ਬਚਾਉਣ ਦੇ ਵਿੱਚ ਆਪਾਂ ਜਿੰਨਾ ਯੋਗਦਾਨ ਪਾ ਸਕਦੇ ਆ ਉਹ ਨਾਲ ਸਾਨੂੰ